ਮਾ ਵਰਜੰਤ ਸਿੰਘ ਸੰਧੂ ਐਸ ਐਚਓ ਖਾਣਾ ਚਾਟੀਵੰਦ ਜ਼ਿਲ੍ਹਾ ਅਮਰਸਰ ਦਿਹਾਤੀ ਵੱਲੋਂ ਖਾਣਾ ਚਾਟੀਵੰਦ ਦੀ ਤਰਫੋਂ ਪਿੰਡ ਚੱਪਾ ਜਿਹੜਾ ਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਨਸ਼ਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਬੋਤ ਲਿਆ ਆ ਮੈਂ ਆਪਣਾ ਸਾਰਾ ਫੋਕਸ ਜਿਹੜਾ ਵਾ ਉਹ ਇਸ ਪਿੰਡ ਤੇ ਦੇਣਾ ਵਾ ਇਸ ਕਰਕੇ ਮੈਂ ਤੁਹਾਨੂੰ ਐ ਵਾਰਨਿੰਗ ਦੇਣ ਵਾਸਤੇ ਆਇਆ ਵਾ ਅਹwidehat ਸ਼ਕਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੋਧ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਮੇਰੀ ਤੁਹਾਨੂੰ ਬਹੁਤ ਹੀ ਸਤਿ ਸਲਵਜਾਂ ਦੇ ਵਿੱਚ ਚੇਤਾਵਨੀ ਆ ਕਿ ਇਸ ਪਿੰਡ ਦੇ ਵਿੱਚ ਨਾਮ ਨਸ਼ਾ ਵੇਚਣ ਦੇਣਾ ਵਾ ਨਾਮ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਕਿ ਨਾ ਹੀ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਪਿੰਡ 'ਚ ਰਹਿੰਦਾ ਵਾ ਨਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ 15 ਸਾਲਾਂ ਦੇ ਵਿੱਚ ਵਿੱਚ ਤਬah ਨਸ਼ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹੜਾ ਉਹ ਸਾਰਾ ਜੇਲ੍ਹ ਚ ਭੇਜਿਆ ਜਾਊਗਾ ਤੇ ਚਾਹੋ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਜਾ ਇਹ ਪਿੰਡ ਛੱਡ ਕੇ ਇਥੋਂ ਚਲੇ ਜਾਣ ਇਹ ਪਿੰਡ ਮੈਂ ਐਸਐਸਓ ਚਾਪਲਨ ਆਪਣੀ ਹੌਦ ਚ ਆਪਣੀ ਨਿਗਰਾਨੀ ਚ ਲਿਆਵਾ ਪੰਜਾਬ ਸਰਕਾਰ ਦੀਆਂ ਤਰ੍ਹਾਂ ਦੇ ਜਿਹੜੇ ਜਿਹੜੇ ਨਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਲਟੇਰੇ ਉਹਨੂੰ ਮੇਰੀ ਡਰਕਟ ਮਰਜ਼ੀਆਂ ਦੇ ਵਿੱਚ ਸਪਾਉਣੀ ਆ ਕਿ ਜਾਂ ਹਕਤ ਰਾਜ ਸ਼ਾਮਲ ਹੋ ਕੇ ਤੇ ਨਸ਼ਾ ਵੇਚਣ ਜਾਂ ਕ੍ਰਾਈਮ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੇਕ ਕਮਾਈ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਣ ਜਾਂ ਮੈਂ ਸਿਵਲ ਦੇ ਵਿੱਚ ਭੇਸ ਬਦਲ ਕੇ ਆਪਣੇ ਮੁਲਾਜ਼ਮ ਤੁਹਾਡੇ ਪਿੰਡ 'ਚ ਲਾਉਂਦੇ ਆ ਜਿਹੜਾ ਨਸ਼ਾ ਲੈਂਦਾ ਵੇਚਦਾ ਕ੍ਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਕਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜੇਹ ਜਾਊਗਾ ਤੇ ਘਰ ਹੁੰਦਾ ਜਿਹੜਾ ਵਾ ਸਾਰਾ ਤੈਸ਼ ਨੈਸ਼ ਕੀਤਾ ਜਾਊਗਾ 15 ਦਿਨ ਪੂਰੀ ਫੋਕਸਰੀਆ ਮੇਰੀ ਇਸ ਪਿੰਡ ਤੇ ਹੋਊਗੀ ਉਤੋਂ ਬਾਅਦ ਰੈਗੂਲਰ ਮੇਰੇ ਮੁਲਾਜ਼ਮ ਸੇਵਾ ਜਿੱਥੇ ਰਹਿਣਗੇ ਇਸ ਤੋਂ ਬਾਅਦ ਅੱਜ ਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਿੰਮਤ ਕੀਤੀ ਗਈ ਕਿ ਮੈਂ ਨਸ਼ਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਨਾ ਹੈ ਜੇ ਕੋ ਆਪਣਿਆਂ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਬਲਾਈ ਸੋਚ ਕੇ ਕੰਮ ਕਰੇ ਮੇਰੀ ਇਹ ਵਾਰਨਿੰਗ ਹੈ ਤੁਹਾਨੂੰ ਐ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਤੇ ਉਹ ਆਪਣਾ ਬੁਰਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲਣਾਵਾ ਪਰਿਵਾਰ ਸਮੇਤ ਫੇਰ ਉਹ ਕੰਮ ਕਰੇ ਨੋਟ ਕਰ ਲਿਓ ਇਹ ਸਾਰੇ ਜਿਹੜੇ ਸੁਣਦੇ ਆ ਮੇਰੇ ਕੋਲ ਨਾਮ ਹੀ ਆਏ ਆ ਤਿੰਨਾਂ ਬੰਦਿਆਂ ਦੇ ਕਿਹੜੇ-ਕਿਹੜੇ ਨਾਮ ਆ हां एक मित्र ਨਾਂ ਦਾ ਕੋ ਬੰਦਾ ਵਾ ਹੋਰ ਕਿਹੜਾ ਹੀਰਾ ਇੱਕ ਲੇਡੀ ਆ ਮੰਜੂ ਬਾਲਾ ਇੱਕ ਮੰਜੂ ਬਾਲਾ ਕੋ ਲੇਡੀ ਆ ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰ ਲਈ ਬਿਲਕੁਲ ਪਲਾਨ ਬਣਾ ਲਿਆ ਵਾ ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਤੇ ਘਰ ਸਮੇਤ ਜਿਹੜਾ ਵਾ ਉਹ ਸਬਕ ਸਿਖਾਇਆ ਜਾਊਗਾ ਧੰਨਵਾਦ